ਤੁਸੀਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਦੇਖੀ ਹੋਣੀ ਆ, ਜਿਹਦੇ ਵਿੱਚ ਉਹ ਵੋਟਰਾਂ ਨੂੰ 50,000 ਰੁਪਈਆ, ਲੱਖ ਰੁਪਈਆ ਪੈਸਿਆਂ ਦੀ ਆਫਰ ਕਰ ਰਿਹਾ ਵੋਟਾਂ ਵਾਸਤੇ। ਇਹ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਕਾਂਗਰਸ ਵਾਲੇ। ਇਹ ਗੱਲ ਸਮਝ ਆ ਜਾਣੀ ਚਾਹੀਦੀ ਵੋਟਰਸ ਨੂੰ ਕਿ ਇਹ ਉਹੀ ਪੈਸਾ ਹੈ ਜਿਹੜਾ ਕਾਂਗਰਸ ਦੀ ਸਰਕਾਰ 'ਚ ਮੰਤਰੀ ਬਣ ਕੇ ਪਾਵਰ ਪੂਰੀ ਇਹਨਾਂ ਦੇ ਕੋਲ ਸੀ, ਜਿਹੜੀ ਲੁੱਟ ਖਸੁੱਟ ਲੁੱਟ ਮਾਰ ਕੀਤੀ ਹੈ, ਉਹੀ ਪੈਸਾ ਇਹ ਜਿਹੜਾ ਲੋਕਾਂ ਨੂੰ ਹੁਣ ਆਫਰ ਕਰ ਰਿਹਾ ਦੁਬਾਰਾ ਜਿੱਤਣ ਵਾਸਤੇ। ਸੋ ਮੈਂ ਤਾਂ ਇਹੀ ਵੋਟਰਾਂ ਨੂੰ ਅਪੀਲ ਕਰੂੰਗਾ ਵੀ ਭਾਈ, ਇਹ ਤੁਹਾਡੇ ਹੀ ਪੈਸੇ ਆ, ਤੁਹਾਡੇ ਖੂਨ ਪਸੀਨੇ ਦੇ ਪੈਸੇ ਆ, ਉਹਦੀ ਲੁੱਟ ਖਸੁੱਟ ਕੀਤੀ ਆ ਕਾਂਗਰਸੀਆਂ ਨੇ। ਪੈਸੇ ਵੀ ਲੈ ਲਓ ਇਹਨਾਂ ਕੋਲੋਂ, ਲੇਕਿਨ ਜਿਹੜੀ ਵੋਟ ਆ ਇਹਨਾਂ ਨੂੰ ਨਾ ਪਾਓ, ਕਿਉਂਕਿ ਦੁਬਾਰਾ ਵੀ ਆ ਕੇ ਲੁੱਟ ਖਸੁੱਟ ਕਰਨਗੇ। ਇਸ ਕਰਕੇ ਵੋਟਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਾਓ, ਤਾਂ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀਆਂ ਲੋੜਾਂ ਦਾ ਧਿਆਨ ਰੱਖ ਸਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੁਹਾਡੇ ਇਲਾਕੇ ਦਾ, ਤੁਹਾਡੇ ਪਿੰਡ ਦਾ। ਤੁਸੀਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਇੱਕ ਵੀਡੀਓ ਵਾਇਰਲ ਹੋਈ ਦੇਖੀ ਹੋਣੀ ਆ, ਜਿਹਦੇ ਵਿੱਚ ਉਹ ਵੋਟਰਾਂ ਨੂੰ 50,000 ਰੁਪਈਆ, ਲੱਖ ਰੁਪਈਆ ਪੈਸਿਆਂ ਦੀ ਆਫਰ ਕਰ ਰਿਹਾ ਵੋਟਾਂ ਵਾਸਤੇ। ਇਹ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਕਾਂਗਰਸ ਵਾਲੇ। ਇਹ ਗੱਲ ਸਮਝ ਆ ਜਾਣੀ ਚਾਹੀਦੀ ਵੋਟਰਸ ਨੂੰ ਕਿ ਇਹ ਉਹੀ ਪੈਸਾ ਹੈ ਜਿਹੜਾ ਕਾਂਗਰਸ ਦੀ ਸਰਕਾਰ 'ਚ ਮੰਤਰੀ ਬਣ ਕੇ ਪਾਵਰ ਪੂਰੀ ਇਹਨਾਂ ਦੇ ਕੋਲ ਸੀ, ਜਿਹੜੀ ਲੁੱਟ ਖਸੁੱਟ ਲੁੱਟ ਮਾਰ ਕੀਤੀ ਹੈ, ਉਹੀ ਪੈਸਾ ਇਹ ਜਿਹੜਾ ਲੋਕਾਂ ਨੂੰ ਹੁਣ ਆਫਰ ਕਰ ਰਿਹਾ ਦੁਬਾਰਾ ਜਿੱਤਣ ਵਾਸਤੇ। ਸੋ ਮੈਂ ਤਾਂ ਇਹੀ ਵੋਟਰਾਂ ਨੂੰ ਅਪੀਲ ਕਰੂੰਗਾ ਵੀ ਭਾਈ, ਇਹ ਤੁਹਾਡੇ ਹੀ ਪੈਸੇ ਆ, ਤੁਹਾਡੇ ਖੂਨ ਪਸੀਨੇ ਦੇ ਪੈਸੇ ਆ, ਉਹਦੀ ਲੁੱਟ ਖਸੁੱਟ ਕੀਤੀ ਆ ਕਾਂਗਰਸੀਆਂ ਨੇ। ਪੈਸੇ ਵੀ ਲੈ ਲਓ ਇਹਨਾਂ ਕੋਲੋਂ, ਲੇਕਿਨ ਜਿਹੜੀ ਵੋਟ ਆ ਇਹਨਾਂ ਨੂੰ ਨਾ ਪਾਓ, ਕਿਉਂਕਿ ਦੁਬਾਰਾ ਵੀ ਆ ਕੇ ਲੁੱਟ ਖਸੁੱਟ ਕਰਨਗੇ। ਇਸ ਕਰਕੇ ਵੋਟਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਾਓ, ਤਾਂ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀਆਂ ਲੋੜਾਂ ਦਾ ਧਿਆਨ ਰੱਖ ਸਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੁਹਾਡੇ ਇਲਾਕੇ ਦਾ, ਤੁਹਾਡੇ ਪਿੰਡ ਦਾ ਵਿਕਾਸ ਕਰਾ ਸਕੇ।